ਸਰ, ਕੀ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ, ਯੂਨਾਈਟਡ ਸਿੱਖ ਮਿਸ਼ਨ ਦੇ ਵੱਲੋਂ ਅੱਖਾਂ ਦੇ ਜਿਹੜੇ ਮੁਫਤ ਆਪਰੇਸ਼ਨ ਚੈੱਕਅਪ ਕੈਂਪ ਹਰੇਕ ਸਾਲ ਦੇ ਵਿੱਚ ਤਕਰੀਬਨ 100 ਕੈਂਪ ਲਗਾਇਆ ਜਾਂਦਾ ਹੈ। ਇਸ ਦੇ ਸੰਬੰਧ ਦੇ ਵਿੱਚ ਅੱਜ ਪਿੰਡ ਟੁੱਟ ਕਲਾਂ ਦੇ ਵਿਖੇ ਅੱਖਾਂ ਦਾ ਮੁਫਤ ਆਪਰੇਸ਼ਨ ਤੇ ਚੈੱਕਅਪ ਕੈਂਪ ਬਾਬਾ ਧਿਆਨ ਸਿੰਘ ਜੀ, ਬਾਬਾ ਹਰੀਆ ਜੀ, ਬਾਬਾ ਸ਼ਾਮਨਾਥ ਜੀ ਦੇ ਸਥਾਨ ਦੇ ਉੱਤੇ ਲਗਾਇਆ ਜਾ ਰਿਹਾ, ਜਿਹਦੇ ਵਿੱਚ ਮਰੀਜ਼ਾਂ ਦਾ ਮੁਫਤ ਚੈੱਕਅਪ ਕੀਤਾ ਜਾਏਗਾ ਔਰ ਉਹਨਾਂ ਨੂੰ ਨਜ਼ਰ ਦੀਆਂ ਐਨਕਾਂ ਦਿੱਤੀਆਂ ਜਾਣਗੀਆਂ ਔਰ ਲੋੜਵੰਦ ਮਰੀਜ਼ਾਂ ਦੇ ਜਿਹੜੇ ਚਿੱਟੇ ਮੋਤੀ ਆਪਰੇਸ਼ਨ ਕੀਤੇ ਜਾਣਗੇ, ਜਿਸ ਦੇ ਵਿੱਚ ਡਾਕਟਰ ਅਮਨਦੀਪ ਸਿੰਘ ਜੀ ਅਰੋੜਾ, ਅਰੋੜਾ ਆਈ ਹਸਪੀਟਲ ਜਲੰਧਰ ਦੀ ਟੀਮ ਸਾਡੇ ਕੋਲ ਪਹੁੰਚ ਚੁੱਕੀ ਹੈ। ਉਹ ਮਰੀਜ਼ਾਂ ਦਾ ਅੱਖਾਂ ਦਾ ਜਿਹੜਾ ਨਿਰੀਖਣ ਕਰੇਗੀ ਔਰ ਲੋੜਵੰਦ ਮਰੀਜ਼ਾਂ ਨੂੰ ਉਹਨਾਂ ਦੀ ਲੋੜ ਅਨੁਸਾਰ ਜਿਹੜਾ ਉਹਨਾਂ ਦਾ ਇਲਾਜ ਕੀਤਾ ਜਾਏਗਾ। ਸੋ ਇਹ ਹਰੇਕ ਸਾਲ ਹੀ ਕੈਂਪ ਲਗਾਇਆ ਜਾਂਦਾ ਹੈ, ਜਿਹਦੇ ਵਿੱਚ ਸਾਡੇ NRI ਵੀਰ ਆ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਤੇ ਅਸੀਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਅੱਜ ਜਿੰਨੇ ਵੀ ਮਰੀਜ਼ ਆਏ ਆ ਸਾਰੇ ਪਰਮਾਤਮਾ ਇਹਨਾਂ ਨੂੰ ਸਹੀ ਨਿਗਾਹ ਬਖਸ਼ੇ ਔਰ ਇਹਨਾਂ ਦਾ ਤਸੱਲੀ ਬਖਸ਼ ਜਿਹੜਾ ਇਲਾਜ ਆ ਉਹ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਟੁੱਟ ਕਲਾਂ ਦੇ ਵਿੱਚ ਅਸੀਂ ਸੇਵਾ ਲੈਂਦੇ ਆ, ਕੈਂਪ ਲੱਗਦਾ ਆ, ਹਰੇਕ ਸਾਲ ਇੱਥੇ ਕੈਂਪ ਲਵਾਉਂਦੇ ਆ ਤੇ ਆਪਣੇ ਅਖੰਡ ਪਾਠ ਵੀ ਖੋਲ੍ਹਦੇ ਆ ਤੇ ਘੱਟੋ ਤਕਰੀਬਨ 400-500 ਬੰਦਾ ਕੈਂਪ ਦੇ ਵਿੱਚ ਆਉਂਦਾ ਆ ਤੇ 50 ਬੰਦਿਆਂ ਦੇ ਆਪਰੇਸ਼ਨ ਵੀ ਹੁੰਦੇ ਆ ਤੇ ਇੱਥੋਂ ਹੀ ਲੈ ਕੇ ਜਾਈਦੇ ਆ ਹਸਪਤਾਲ ਦੇ ਵਿੱਚ।
ਕਿੰਨੇ ਕੁ ਬੰਦਿਆਂ ਦਾ ਆਪਰੇਸ਼ਨ ਤੁਸੀਂ ਕਰਦੇ ਆ ਜੀ? ਕਿੰਨੇ ਦਾ ਇਲਾਜ ਫ੍ਰੀ ਹੁੰਦਾ ਤੁਹਾਡੇ ਵੱਲੋਂ?
ਤੇ
ਜਿੰਨੇ ਵੀ ਬੰਦੇ ਆਉਂਦੇ, ਜੇ 500 ਬੰਦਾ ਆਉਂਦਾ ਜੇ, ਉਹਨਾਂ ਸਾਰਿਆਂ ਨੂੰ ਚੈੱਕਅਪ ਕਰਦੇ ਆ।
ਹਾਂਜੀ।
ਜਿੰਨੇ ਵੀ ਉਹਨਾਂ ਵਿੱਚ ਆਪਰੇਸ਼ਨ ਕਰਨ ਵਾਲੇ ਹੁੰਦੇ, ਉਹਨਾਂ ਸਾਰਿਆਂ ਦਾ ਆਪਰੇਸ਼ਨ ਕਰਵਾਈਦਾ ਹੈ।
ਠੀਕ ਹੈ।
ਜਿਨ੍ਹਾਂ ਨੂੰ ਐਨਕਾਂ ਦੀ ਲੋੜ, ਉਹਨਾਂ ਨੂੰ ਐਨਕਾਂ ਦੀ, ਜਿਨ੍ਹਾਂ ਨੂੰ ਦਵਾਈ ਦੀ ਲੋੜ ਆ, ਉਹਨਾਂ ਨੂੰ ਦਵਾਈ ਦੇਈਦੀ ਹੈ। ਜਲੰਧਰ ਹਸਪਤਾਲ ਵਿੱਚ ਲੈ ਕੇ ਜਾਈਦਾ ਆ।
ਜੀ।
ਆਪਰੇਸ਼ਨ ਕਰਦੇ ਤਾਂ ਦੂਸਰੇ ਦਿਨ ਲੈ ਕੇ ਆਈਦਾ ਆ।
ਜੀ।
ਇੱਥੇ ਉੱਥੋਂ ਜਲੰਧਰੋਂ ਡਾਕਟਰ ਆਉਂਦੇ ਆ, ਫਿਰ ਦੂਜੇ ਦਿਨ ਇੱਥੇ ਉਹਨਾਂ ਦੀ ਚੈੱਕਅਪ ਹੁੰਦੀ ਹੈ।
ਗੱਡੀਆਂ ਸਾਡੀਆਂ ਫ੍ਰੀ ਲੱਗੀਆਂ ਹੋਈਆਂ, ਕੋਈ ਪੈਸਾ ਨਹੀਂਗਾ।
ਜੀ।
ਇਲਾਜ ਦਾ ਕੋਈ ਪੈਸਾ ਪੂਸਾ ਨਹੀਂ ਲੈਂਦੇ, ਫ੍ਰੀ ਚੱਲਦਾ ਸਭ।
ਸਾਨੂੰ 10 ਸਾਲ ਹੋ ਗਏ ਆਪਾਂ ਨੂੰ ਕੈਂਪ ਲਵਾਉਂਦਿਆਂ ਨੂੰ।
ਜੀ। ਤਾਂ ਜਿਹਦੇ ਵਿੱਚੋਂ ਕਈ ਬੰਦੇ ਇੱਦਾਂ ਦੇ ਨਹੀਂ ਵੀ ਹੈਗੇ ਜਾਣ ਯੋਗ ਜਾਂ ਇੱਥੇ ਆਉਣ ਯੋਗ ਵੀ ਹੈ ਨਹੀਂ ਗੇ, ਫਿਰ ਉਹਨਾਂ ਲਈ ਤੁਸੀਂ ਕੀ ਸਹਾਇਤਾ ਕਰਦੇ ਹੋ?
ਅਸੀਂ ਉਹਨਾਂ ਲਈ ਜਿੱਦਾਂ ਵੀ ਉਹ ਚਾਹੁੰਦੇ ਆ, ਉਹਨਾਂ ਨੂੰ ਘਰੋਂ ਲੈ ਕੇ ਆਉਂਦੇ ਆ, ਉੱਥੇ ਹਸਪਤਾਲ ਲੈ ਕੇ ਜਾਂਦੇ, ਉੱਥੋਂ ਹੀ ਫਿਰ ਉਹਨਾਂ ਨੂੰ ਲੈ ਕੇ ਉਹਨਾਂ ਦੇ ਘਰ ਛੱਡ ਕੇ ਆਉਂਦੇ ਆ।
ਜੀ। ਜੀ, ਅੱਜ ਜਿਹੜਾ ਤੁਸੀਂ ਕੈਂਪ ਲਾਇਆ, ਕਿੰਨੇ ਕੁ ਮਰੀਜ਼ ਹੈਗੇ ਜਿਹੜੇ?
ਅੱਜ ਤਾਂ 600 ਦੇ ਕਰੀਬ ਹੈਗੇ ਆ।
ਠੀਕ ਹੈ ਜੀ।
ਅੱਜ ਤਾਂ ਬਹੁਤ ਜ਼ਿਆਦਾ ਸੰਗਤ ਆ।
ਅੱਜ ਤਾਂ ਬਹੁਤ ਜ਼ਿਆਦਾ ਸੰਗਤ ਆਈ ਹੈ, ਹਰੇਕ ਸਾਲ।
ਲੰਗਰ ਇੱਦਾਂ ਹੀ ਚੱਲਦਾ ਆ।
ਠੀਕ ਹੈ ਜੀ।
ਸੱਤ ਅਖੰਡ ਪਾਠ ਸਾਹਿਬ ਖੁੱਲ੍ਹੇ ਆ।
ਜੀ।
ਹਰੇਕ ਸਾਲ ਇੱਦਾਂ ਹੀ ਲੰਗਰ ਚੱਲਦਾ। ਅਸੀਂ ਇਸ ਗਵਲੇ ਦਿਨ ਜਿਹੜੇ ਅਖੰਡ ਪਾਠ ਦੇ ਕੈਂਪ ਲਵਾਈਦਾ ਹੈ।
ਠੀਕ ਹੈ ਜੀ।
ਅਸੀਂ ਸਤੰਬਰ ਦੇ ਵਿੱਚ ਭਾਣੋ ਕੈਂਪ ਲਾਇਆ, ਉੱਥੇ ਵੀ ਇੱਦਾਂ ਸੰਗਤ ਹੁੰਦੀ ਤੇ ਇੱਥੇ ਵੀ ਇੱਦਾਂ ਸੰਗਤ। NRI ਸਾਰੇ ਵੀਰ ਭੈਣ ਭਰਾ ਰਲਾ ਕੇ ਕੈਂਪ ਲਾਉਂਦੇ।
ਠੀਕ ਹੈ ਜੀ।